ਪਿਛਲੇ ਦਿਨੀ ਸੂਬੇ 'ਚ ਪਈ ਹੜ੍ਹਾਂ ਦੀ ਮਾਰ ਤੋਂ ਬਾਅਦ ਸੂਬੇ ਭਰ ਦੇ ਵਿੱਚ ਤਬਾਹੀ ਦਾ ਮੰਜ਼ਰ ਵੇਖਣ ਨੂੰ ਮਿਲਿਆ ਸੀ, ਜਿਸ ਦੇ ਚਲਦੇ ਕਈ ਲੋਕਾਂ ਦੇ ਘਰ ਪਾਣੀ ਦੀ ਭੇਟ ਚੜ੍ਹ ਗਏ ਸਨ ਤਾਂ ਕਈ ਥਾਵਾਂ ਤੇ ਕਿਸਾਨਾਂ ਦੀ ਸੈਂਕੜੇ ਏਕੜ ਜ਼ਮੀਨ ਪਾਣੀ ਦੀ ਮਾਰ ਹੇਠ ਆ ਗਈ ਸੀ, ਜਿਸ ਤੋਂ ਬਾਅਦ ਲਗਾਤਾਰ ਕਿਸਾਨ ਸਰਕਾਰਾਂ ਵੱਲ ਵੇਖ ਰਹੇ ਸਨ ਕਿ ਕਦ ਉਹਨਾਂ ਦੀ ਸਰਕਾਰੀ ਦਰਬਾਰੇ ਸੁਣੀ ਜਾਵੇਗੀ ਤਾਂ ਕਦ ਉਹਨਾਂ ਨੂੰ ਖਰਾਬੇ ਦੇ ਪੈਸੇ ਮਿਲਣਗੇ। ਤੇ ਜਦ ਹੁਣ ਹੜ੍ਹਾਂ ਦਾ ਪਾਣੀ ਹੇਠਾਂ ਆ ਚੁੱਕਿਆ ਤੇ ਸਰਕਾਰਾਂ ਦੇ ਵੱਲੋਂ ਵੀ ਜ਼ਿਆਦਾਤਰ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾ ਚੁੱਕਿਆ। ਤੇ ਜੇਕਰ ਗੱਲ ਜ਼ਿਲ੍ਹਾ ਪਠਾਨਕੋਟ ਦੀ ਕਰੀਏ ਤਾਂ ਜ਼ਿਲ੍ਹਾ ਪਠਾਨਕੋਟ ਦੇ ਵਿਧਾਨ ਸਭਾ ਹਲਕਾ ਭੋਆ ਵਿਖੇ ਕਿਸਾਨਾਂ ਦੀਆਂ ਜ਼ਿਆਦਾਤਰ ਜ਼ਮੀਨਾਂ ਨੁਕਸਾਨੀਆਂ ਗਈਆਂ ਸੀ ਅਤੇ ਇਸ ਹਲਕੇ ਦੇ ਵਿੱਚ ਜ਼ਿਆਦਾਤਰ ਕਿਸਾਨਾਂ ਨੂੰ ਖਰਾਬੇ ਦਾ ਮੁਆਵਜ਼ਾ ਮਿਲ ਚੁੱਕਿਆ ਤੇ ਕੁਝ ਕਿਸਾਨ ਅਜਿਹੇ ਨੇ ਜੋ ਮੁਆਵਜ਼ੇ ਦੀ ਉਡੀਕ ਦੇ ਵਿੱਚ ਨੇ।
ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਆ?
ਮੇਰਾ ਨਾਂ ਸਵਰਨ ਸਿੰਘ ਹੈ, ਪਿੰਡ ਮੇਰਾ ਬਰਮਾਲ ਜੱਟਾਂ।
ਤੇ ਜਿਹੜਾ ਹੜ੍ਹ ਦੇ ਨਾਲ ਨੁਕਸਾਨ ਹੋਇਆ ਸੀ, ਤੁਹਾਡੀ ਕਿੰਨੀ ਕੁ ਫਸਲ ਦਾ ਨੁਕਸਾਨ ਹੋਇਆ ਸੀ?
ਕੋਈ ਅੱਠ ਨੌਂ ਕਿੱਲੇ ਹੋਈ ਖਰਾਬ।
ਤੇ ਉਹਦਾ ਪੰਜਾਬ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਗਿਆ ਤੇ ਕਿਆ ਤੁਹਾਨੂੰ ਮੁਆਵਜ਼ਾ ਮਿਲਿਆ?
ਹਾਂ, ਮੁਆਵਜ਼ਾ ਮੁਆਵਜ਼ਾ ਮਿਲ ਗਿਆ ਜੀ।
ਕੋਈ ਕੋਈ ਵਿਚੋਲੀਆ ਵਿੱਚ ਤਾਂ ਨਹੀਂ ਪਿਆ?
ਕਿਹੜੇ
ਨਹੀਂ ਨਹੀਂ, ਕੋਈ ਵਿਚੋਲੀਆ ਨਹੀਂ ਪਿਆ।
ਪੈਸੇ ਪੂਰੇ ਮਿਲੇ ਤੁਹਾਨੂੰ?
ਪੈਸੇ ਪੂਰੇ ਦਸ ਹਜ਼ਾਰ ਕਿੱਲੇ ਹਿਸਾਬ ਨਾਲ ਦੇ ਦਿੱਤਾ।
ਅਹ ਕਿੰਨ ਕਿੰਨੇ ਏਕੜ ਦਾ ਨੁਕਸਾਨ ਹੋਇਆ ਤੁਹਾਡਾ?
ਅੱਠ ਨੌਂ ਕਿੱਲੇ ਦਾ ਹੋਇਆ ਇਹਨਾਂ।
ਪ੍ਰਤੀ ਏਕੜ ਕਿੰਨਾ ਮਿਲਿਆ?
ਦਸ ਹਜ਼ਾਰ ਰੁਪਏ।
ਸੰਤੁਸ਼ਟ ਹੋ ਸਰਕਾਰ?
ਬਿਲਕੁਲ ਸਹੀ।
ਸਰਕਾਰ ਤੇ ਕਹਿੰਦੀ ਹੈ ਕਿ ਆਪਾਂ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਦਿੱਤਾ।
ਦੇਖੋ, ਵੀਹ ਹਜ਼ਾਰ ਕੁਛ ਉਹਦੇ ਉਹਦੇ ਨਾਲ ਨਾ, ਖਰਾਬੇ ਨਾਲ ਨਾ, ਜੇ ਸੌ ਪਰਸੈਂਟ ਖਰਾਬਾ ਉਹਦੇ ਵੀਹ ਹਜ਼ਾਰ ਕਿਹਾ ਸੀ ਨਾ, ਜਿਹੜਾ ਤੀਹ ਤੋਂ ਸੱਤਰ ਤੱਕ ਆ, ਉਹ ਦਸ ਹਜ਼ਾਰ ਮਿਲਿਆ।
ਆਪਣਾ ਕਿਹੜਾ ਪਿੰਡ ਹੈ ਆਪਣਾ?
ਨਿਸ਼ਾਨ ਸਿੰਘ। ਬਰਮਾਲ ਜੀ।
ਜਿਹੜਾ ਪਿਛਲੇ ਦਿਨੀ ਹੜ੍ਹ ਆਇਆ ਸੀ, ਉਹਦੇ ਨਾਲ ਤੁਹਾਡੀ ਪੈਲੀ ਬੰਨੇ ਦਾ ਕੋਈ ਨੁਕਸਾਨ ਹੋਇਆ?
ਹਾਂਜੀ ਹਾਂਜੀ ਹੋਇਆ ਜੀ।
ਕਿੰਨੇ ਕਿੱਲੇ ਦਾ ਨੁਕਸਾਨ ਹੋਇਆ ਸੀ?
ਹੋਇਆ ਇਹ ਨੁਕਸਾਨ ਤਾਂ ਬਥੇਰਾ ਹੋਇਆ।
ਕਿੰਨੇ ਕੁ ਪੈਲੀ ਦਾ ਨੁਕਸਾਨ ਹੋਇਆ?
ਪਹਿਲੇ ਹੋਇਆ ਚਾਰਾਂ ਪੰਜਾਂ ਕਿੱਲਿਆਂ ਦਾ।
ਤੇ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਕੋਈ ਰਾਹਤ ਰਾਸ਼ੀ ਦਿੱਤੀ ਗਈ ਹੈ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਪੈਸੇ ਮਿਲੇ ਆ ਤੁਹਾਨੂੰ?
ਪੈਸੇ ਮਿਲੇ ਸਾਨੂੰ ਜੀ, ਖਰਾਬੇ ਜੋ ਵੀ ਆ ਕਿੱਲੇ ਦੇ ਹਿਸਾਬ ਨਾਲ।
ਤੇ ਜਿਹੜੇ ਸਰਕਾਰ ਨੇ ਪੈਸੇ ਦਿੱਤੇ, ਤੁਸੀਂ ਖੁਸ਼ ਹੋ ਉਹਦੇ ਵਿੱਚ? ਕਿਆ ਤੁਹਾਡਾ ਮੁਆਵਜ਼ਾ ਪੂਰਾ ਹੋ ਗਿਆ ਉਹਦੇ ਵਿੱਚ?
ਹਾਂਜੀ, ਚਲੋ ਜੋ ਵੀ ਆਇਆ ਹੁਣ ਉਹਦਾ ਨੁਕਸਾਨ ਤਾਂ ਪੂਰਾ ਨਹੀਂ ਹੁੰਦਾ, ਪਰ ਜੋ ਵੀ ਆ ਠੀਕ ਆ, ਜੋ ਦੇ ਦਾ ਸਰਕਾਰ ਨੇ ਠੀਕ ਆ।
ਜਰਨੈਲ ਸਿੰਘ।
ਜਰਨੈਲ ਜੀ, ਕਿਹੜਾ ਪਿੰਡ ਆਪਣਾ?
ਬਰਮਾਲ ਜੱਟਾਂ।
ਅਹ ਅਹ ਪਿਛਲੇ ਦਿਨ ਹੜ੍ਹ ਜਿਹੜੇ ਆਏ ਸੀਗੇ, ਕਿੰਨਾ ਕੁ ਨੁਕਸਾਨ ਹੋਇਆ ਪੈਲੀ ਦਾ?
ਪਹਿਲੇ ਦਿਨ ਨੁਕਸਾਨ ਤੇ ਵਾਹਵਾ ਹੋ ਗਿਆ ਸੀ ਵੈਸੇ, ਪਰ ਮੁਆਵਜ਼ਾ ਨਾ ਪੰਜਾਹ ਪਰਸੈਂਟ ਰੱਖਿਆ ਸੀ ਤੇ
ਕਿੰਨੀ ਅਹ ਕਿੰਨੀ ਪੈਲੀ ਦਾ ਜਿਹੜਾ ਤੁਹਾਨੂੰ ਮੁਆਵਜ਼ਾ ਦਿੱਤਾ ਗਿਆ?
ਹਾਂ,
ਕਿੰਨੇ ਕਿੱਲੇ ਦਾ ਮੁਆਵਜ਼ਾ ਦਿੱਤਾ ਗਿਆ?
ਸਾਨੂੰ ਤਿੰਨਾਂ ਕਿੱਲਿਆਂ ਦਿੱਤਾ ਗਿਆ ਸੀ।
ਹਾਂਜੀ,
ਤਿੰਨਾਂ ਕਿੱਲਿਆਂ ਦਿੱਤਾ ਗਿਆ।
ਕੋਈ ਸਰਕਾਰ ਨੇ ਜਿਹੜਾ ਮੁਆਵਜ਼ਾ ਦਿੱਤਾ ਉਹਦਾ ਸੰਤੁਸ਼ਟ ਹੋ?
ਹਾਂਜੀ, ਸਾਨੂੰ ਦਿੱਤਾ।
ਕਿੰਨਾ ਕਿੰਨਾ ਮੁਆਵਜ਼ਾ ਦਿੱਤਾ ਗਿਆ ਤੁਹਾਨੂੰ ਤਿੰਨ ਕਿੱਲੇ ਦਾ?
ਤੀਹ ਹਜ਼ਾਰ ਰੁਪਈਆ।
ਮੇਰਾ ਨਾਂ ਕਾਬਲ ਸਿੰਘ, ਸਰਪੰਚ ਅਖਵਾੜਾ ਬਰਮਾਲ ਜੱਟਾਂ।
ਤੇ ਭਾਜੀ, ਜਿਹੜਾ ਕਿ ਨੁਕਸਾਨ ਹੋਇਆ ਸੀ ਉਹ ਅ, ਹੜ੍ਹ ਦੇ ਨਾਲ, ਉਹਦੇ ਵਿੱਚ ਤੁਹਾਡੀ ਫਸਲ ਦਾ ਵੀ ਕੋਈ ਨੁਕਸਾਨ ਹੋਇਆ ਸੀ?
ਹਾਂਜੀ ਹਾਂਜੀ, ਸਾਡੀ ਫਸਲ ਦਾ ਨੁਕਸਾਨ ਹੋਇਆ। ਸਾਨੂੰ ਮੁਆਵਜ਼ਾ ਸਰਕਾਰ ਵੱਲੋਂ ਜਿਹੜਾ ਮਿਥਿਆ ਮੁਆਵਜ਼ਾ ਉਹ ਮਿਲ ਗਿਆ ਸਾਨੂੰ।
ਕਿੰਨੀ ਫਸਲ ਦਾ ਨੁਕਸਾਨ ਹੋਇਆ ਸੀ ਤੁਹਾਡਾ?
ਸਾਡੇ ਦੋ ਕਿੱਲੇ ਮੇਰੀ ਮਾਲਕੀ ਤੇ ਤਿੰਨ ਕਿੱਲੇ ਠੇਕੇ ਵਾਲੀ ਜ਼ਮੀਨ ਸੀ।
ਪੰਜ ਕਿੱਲੇ ਦੇ।
ਤੇ ਕਿੰਨੇ ਕੁ ਪੈਸੇ ਤੁਹਾਨੂੰ ਮੁਆਵਜ਼ੇ ਦੇ ਹਿਸਾਬ ਨਾਲ ਮਿਲੇ?
ਦਸ ਹਜ਼ਾਰ ਰੁਪਏ ਕਿੱਲੇ ਦੇ ਹਿਸਾਬ ਨਾਲ ਮਿਲਿਆ।
ਤੇ ਜਿਹੜਾ ਸਰਕਾਰ ਨੇ ਮੁਆਵਜ਼ਾ ਦਿੱਤਾ, ਤੁਸੀਂ ਉਹਦੇ ਵਿੱਚ ਸੰਤੁਸ਼ਟ ਹੋ?
ਬਿਲਕੁਲ ਸੰਤੁਸ਼ਟ ਹਾਂ ਜੀ, ਬਿਲਕੁਲ ਸੰਤੁਸ਼ਟ।
ਹਾਂ ਹਾਂ ਦੱਸ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਜੀ ਸਿਮਰਨਜੀਤ ਸਿੰਘ।
ਕਿਹੜਾ ਪਿੰਡ ਹੈ ਆਪਣਾ?
ਪਿੰਡ ਤਾਸ਼ ਹੈ ਜੀ।
ਤੇ ਪਿਛਲੇ ਦਿਨੀ ਜਿਹਦਾ ਹੜ੍ਹ ਆਇਆ ਸੀਗਾ, ਤੁਹਾਡੇ ਕੋਈ ਪੈਲੀ ਬੰਨੇ ਦਾ ਨੁਕਸਾਨ ਹੋਇਆ?
ਹਾਂਜੀ ਹਾਂਜੀ।
ਕਿੰਨਾ ਨੁਕਸਾਨ ਹੋਇਆ ਸੀ ਤੁਹਾਡਾ?
ਹੋ ਗਿਆ ਕੋਈ ਦਸ ਬਾਰਾਂ ਏਕੜ ਦਾ।
ਪਰਸੈਂਟ ਹੋ ਗਿਆ। ਕਿੰਨੇ ਕਿੱਲੇ ਪੈਲੀ?
ਮਤਲਬ ਹਾਂਜੀ।
ਕਿੰਨੀ ਪੈਲੀ ਸੀ ਤੁਹਾਡੀ ਤੇ ਕਿੰਨਾ ਨੁਕਸਾਨ ਹੋਇਆ?
ਸਰ, ਕੋਈ ਹੋ ਗਿਆ ਸੱਤਰ ਅੱਸੀ ਪਰਸੈਂਟ ਨੁਕਸਾਨ ਹੋ ਗਿਆ ਸਾਡਾ।
ਤੇ ਉਹਦਾ ਪਿਛਲੇ ਦਿਨੀ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਗਿਆ ਸੀ, ਤੁਹਾਨੂੰ ਮਿਲਿਆ?
ਹਾਂਜੀ। ਹਾਂਜੀ, ਮਿਲਿਆ ਜੀ।
ਕਿੰਨਾ ਮੁਆਵਜ਼ਾ ਮਿਲਿਆ ਤੁਹਾਨੂੰ?
ਵੀਹ ਵੀਹ ਹਜ਼ਾਰ ਪੂਰਾ ਮਿਲ ਗਿਆ ਜੀ।
ਤੇ ਤੁਸੀਂ ਖੁਸ਼ ਹੋ ਆਪਣਾ ਜਿੰਨਾ ਸਰਕਾਰ ਨੇ ਮੁਆਵਜ਼ਾ ਦਿੱਤਾ?
ਕਿੱਲਾ। ਹਾਂਜੀ ਜੀ, ਠੀਕ ਹੈ ਜੀ, ਜੋ ਵੀ ਹੈ ਠੀਕ ਹੈ, ਵਧੀਆ ਮਿਲਿਆ, ਠੀਕ ਮਿਲ ਗਿਆ ਹਾਂਜੀ।
ਕੀ ਨਾਮ ਹੈ ਆਪਣਾ?
ਹਰਜੀਤ ਸਿੰਘ ਜੀ।
ਕਿਹੜਾ ਪਿੰਡ ਆਪਣਾ?
ਬਰਮਾਲ ਜੱਟਾਂ ਜੀ।
ਬਈ ਜਿਹੜਾ ਹੜ੍ਹ ਆਇਆ ਸੀ, ਉਹਦੇ ਨਾਲ ਤੁਹਾਡਾ ਕੋਈ ਨੁਕਸਾਨ ਹੋਇਆ ਸੀ?
ਹਾਂਜੀ ਹਾਂਜੀ, ਸਾਰੀ ਫਸਲ ਖਰਾਬ ਹੋਈ ਹੈ ਸਾਡੀ।
ਕਿੰਨੇ ਕਿੱਲੇ ਪੈਲੀ ਦੀ ਫਸਲ ਖਰਾਬ ਹੋਈ ਸੀ?
ਉਹ ਸਰ, ਅਹ, ਪੈਲੀ ਦੇ ਮੈਂ ਠੇਕੇ ਵੀ ਕਾਫੀ ਲੈ ਰੱਖੀ ਸੀ, ਠੀਕ ਹੈ ਜੀ, ਉਹ ਸਾਰੀ ਫਸਲ ਖਰਾਬ ਹੋਈ ਆ। ਹਾਂਜੀ।
ਤੇ ਕਿੰਨਾ ਮੁਆਵਜ਼ਾ ਮਿਲਿਆ ਤੁਹਾਨੂੰ?
ਮੁਆਵਜ਼ਾ ਸਰ ਪੰਜਾਹ ਪਰਸੈਂਟ ਦੇ ਹਿਸਾਬ ਨਾਲ ਮਿਲ ਗਿਆ ਸਾਰਾ ਜੀ।
ਤੇ ਕਿੰਨਾ ਕਿੰਨਾ ਮਿਲਿਆ ਸੀ, ਕਿੰਨੀ ਪ- ਕਿੱਲੇ ਪੈਲੀ ਦਾ ਮਿਲਿਆ?
ਸਰ, ਮੇਰਾ ਤੇ ਮਤਲਬ ਮੇ- ਮੈਨੂੰ ਤੇ ਪੰਜਾਹ ਹਜ਼ਾਰ ਰੁਪਇਆ ਮਤਲਬ ਮਿਲਿਆ ਪੰਜ ਕਿੱਲੇ ਦਾ, ਬਾਕੀ ਬਾਪੂ ਦੇ ਨਾਮ, ਮਾਤਾ ਦੇ ਨਾਮ, ਮੈਨੂੰ ਇਹ ਨਾ ਨਹੀਂ ਪਤਾ ਪਈ। ਹਾਂਜੀ, ਬਾਕੀ ਮਤਲਬ ਪੂਰਾ ਮਿਲ ਗਿਆ ਜੀ ਸਾਨੂੰ।
ਤੇ ਤੇ ਜਿਹੜਾ ਸਰਕਾਰ ਨੇ ਮੁਆਵਜ਼ਾ ਦਿੱਤਾ, ਤੁਸੀਂ ਖੁਸ਼ ਹੋ ਉਹ ਤੋਂ?
ਹਾਂਜੀ ਜੀ ਸਰ, ਬੜੀ ਮਿਹਰਬਾਨੀ ਹੈ ਮਾਨ ਸਰਕਾਰ ਦੀ। ਹਾਂਜੀ।
ਹਾਂਜੀ ਆਪਣਾ?
ਜਗੀਰ ਸਿੰਘ ਜੀ।
ਕਿਹੜਾ ਪਿੰਡ ਹੈ ਆਪਣਾ?
ਬਰਮਾਲ ਜੱਟਾਂ।
ਜਿਹੜਾ ਹੜ੍ਹ ਆਇਆ ਸੀਗਾ, ਉਹਦੇ ਨਾਲ ਤੁਹਾਡਾ ਕੋਈ ਨੁਕਸਾਨ ਹੋਇਆ ਸੀਗਾ?
ਹਾਂਜੀ, ਤਿੰਨ ਕਿੱਲੋ ਹੋਇਆ ਜੀ।
ਕਿੰਨਾ ਮੁਆਵਜ਼ਾ ਮਿਲਿਆ ਤੁਹਾਨੂੰ?
ਤੀਹ ਹਜ਼ਾਰ ਰੁਪਇਆ ਜੀ।
ਤੇ
ਸਰਕਾਰ ਸਰਕਾਰ ਨੇ ਜਿਹੜੇ ਪੈਸੇ ਦਿੱਤੇ, ਤੁਸੀਂ ਉਹਨਾਂ ਤੋਂ ਸੰਤੁਸ਼ਟ ਹੋ?
ਹਾਂਜੀ ਹਾਂਜੀ।
ਕਿੰਨਾ ਨੁਕਸਾਨ ਕਿੰਨਾ ਹੋਇਆ, ਸੌ ਪਰਸੈਂਟ ਹੋਇਆ ਜਾਂ?
ਨਹੀਂ, ਸਾਡਾ ਜੀ ਜੋ ਵੀ ਲਿਖਿਆ ਸਰਕਾਰ ਨੇ ਉਹੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਸਪਾਲ ਸਿੰਘ ਬਰਮਾਲ ਜੱਟਾਂ।
ਕਿਹੜਾ ਪਿੰਡ ਹੈ ਆਪਣਾ? ਤੇ ਜਿਹੜਾ ਪਾਣੀ ਦੇ ਨਾਲ ਤੁਹਾਡੇ ਫਸਲਾਂ ਦਾ ਖਰਾਬਾ ਹੋਇਆ ਸੀਗਾ, ਕਿਆ ਤੁਹਾਡਾ ਕਿੰਨਾ ਕੁ ਖਰਾਬਾ ਹੋਇਆ ਸੀਗਾ ਤੁਹਾਡਾ?
ਫਸਲਾਂ ਤੇ ਕਾਫੀ ਖਰਾਬ ਹੋ ਗਈਆਂ ਤੇ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ।
ਤੁਹਾਨੂੰ ਮੁਆਵਜ਼ਾ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ ਕੁਝ?
ਦਸ ਹਜ਼ਾਰ ਰੁਪਏ ਕਿਲੋ ਹੋ ਗਿਆ।
ਤੇ ਨੁਕਸਾਨ ਕਿੰਨਾ ਕੁ ਹੋਇਆ ਸੀਗਾ?
ਨੁਕਸਾਨ ਤੁਹਾਡਾ ਕਿਆ ਹੋ ਗਿਆ, ਕਿਤੇ ਸੱਠ ਸੱਤਰ ਹਜ਼ਾਰ ਦੀ ਫਸਲ ਨਿਕਲਦੀ ਸੀ ਤੇ ਕਿਸੇ ਦਸ ਦਾ ਬਾਰਾਂ ਹਜ਼ਾਰ ਦੀ ਨਿਕਲੀ ਕਰਦੀ ਸੀ। ਸਾਨੂੰ ਪੂਰਾ ਮੁਆਵਜ਼ਾ ਨਹੀਂ ਮਿਲਿਆ।
ਤੇ ਅੱਛਾ ਜੀ, ਤੇ ਤੁਸੀਂ ਸੰਤੁਸ਼ਟ ਹੋ ਮੁਆਵਜ਼ਾ ਜਿੰਨਾ ਮਿਲਿਆ ਕਿ ਨਹੀਂ ਸੰਤੁਸ਼ਟ? ਕੀ ਚਾਹੁੰਦੇ ਕੀ ਹੋ ਤੁਸੀਂ?
ਅਸੀਂ ਚਾਹੁੰਦੇ ਵੀ ਉਹ ਮੇਰੇ ਵੀ ਸਰਕਾਰ ਨੇ ਦਿੱਤਾ ਹੀ ਇੰਨਾ ਨਾ ਦਸ ਹਜ਼ਾਰ। ਅਸੀਂ ਤਾਂ ਆਖਦੇ ਸੌ ਪਰਸੈਂਟ ਲੈ ਕਰ ਦਿੰਦੇ ਤੇ ਸਿਰਾ ਸਾਡਾ ਗੁਜ਼ਾਰਾ ਪੂਰਾ।
ਆਇਆ ਜੀ ਤੁਹਾਡਾ?
ਮੇਰਾ ਨਾਮ ਰਵੀ ਕੁਮਾਰ, ਪਿੰਡ ਮਾਖਣਪੁਰਾ ਜਨਾਬ।
ਤੇ ਪਿਛਲੇ ਦਿਨੀ ਹੜ੍ਹ ਆਇਆ ਸੀ, ਕਿੰਨਾ ਕੁ ਨੁਕਸਾਨ ਹੋਇਆ ਸੀ ਤੁਹਾਡਾ?
ਦੇਖੋ ਸਰ, ਮੇਰੇ ਕੋਲ ਦਸ ਏਕੜ ਪੈਲੀ ਹੈ ਜੀ, ਮੈਂ ਕੁਝ ਠੇਕੇ ਤੇ ਵੀ ਲਈਦੀ ਹੈ ਤੇ ਤਕਰੀਬਨ ਕਾਫੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਝੋਨਾ ਬਿਲਕੁਲ ਜਿੱਥੋਂ ਪਿਛਲੇ ਸਾਲ ਬਾਈ ਤੇਈ ਕੁਇੰਟਲ ਮੇਰਾ ਝਾੜ ਚੜਿਆ ਸੀ, ਉਸਥੋਂ ਪੰਜ ਕੁਇੰਟਲ ਝਾੜ ਚੜਿਆ ਜਨਾਬ।
ਤੇ ਸਰਕਾਰ ਨੇ ਪਿੱਛੇ ਵੀ ਕੁਝ ਲੋਕਾਂ ਨੂੰ ਮੁਆਵਜ਼ਾ ਵੀ ਦਿੱਤਾ, ਕਿਆ ਤੁਹਾਨੂੰ ਵੀ ਮੁਆਵਜ਼ਾ ਮਿਲਿਆ?
ਸਰ, ਮੁਆਵਜ਼ਾ ਮਿਲ- ਮਿਲਿਆ ਮੈਨੂੰ ਪੰਜ ਏਕੜ ਦਾ, ਪੰਜ ਏਕੜ ਦਾ ਮੁਆਵਜ਼ਾ ਮਿਲਿਆ, ਪਰ ਮਨ ਖੁਸ਼ ਨਹੀਂ ਹੈ। ਚਲੋ ਸਰਕਾਰ ਨੇ ਜੋ ਦਿੱਤਾ, ਮੈਨੂੰ ਸੱਤਰ ਹਜ਼ਾਰ ਰੁਪਈਆ ਮਿਲਿਆ। ਸੱਤਰ ਹਜ਼ਾਰ ਦਾ ਸਰ ਝੋਨਾ, ਜਿਹੜਾ ਮੇਰਾ ਝੋਨਾ ਹੀ ਇਕੱਲਾ ਹੈ ਨਾ, ਉਹ ਤੇ ਲੱਖ ਤੋਂ ਉੱਪਰ ਉੱਪਰ ਝੋਨਾ ਹੀ ਨਿਕਲਦਾ ਉਸ ਜਗ੍ਹਾ ਦੇ ਵਿੱਚੋਂ। ਚਲੋ ਫਿਰ ਵੀ ਅਸੀਂ ਸੰਤੁਸ਼ਟ ਹਾਂ, ਸਰਕਾਰ ਨੇ ਜੋ ਦਿੱਤਾ ਅਸੀਂ ਉਸ ਨੂੰ ਉਸ ਵਿੱਚ ਰਜ਼ਾਮੰਦ ਹਾਂ ਸਰ।
ਆਪਣਾ
ਆਪਣਾ ਨਾਂ ਜੀ ਬਲਜੀਤ ਸਿੰਘ, ਪਿੰਡ ਮਾਖਨਪੁਰ, ਪਰ ਰਕਬਾ ਸਾਡੇ ਕੋਲ ਦੌਲਤਗੜ੍ਹ ਦਾ ਜੀ।
ਪਿੰਡ ਕਿਹੜਾ? ਤੇ ਜਿਹੜਾ ਪਿਛਲੇ ਦਿਨੀ ਜਿਹੜਾ ਹੜ੍ਹ ਆਇਆ ਸੀ, ਉਹਦੇ ਨਾਲ ਤੁਹਾਡੇ ਪੈਲੀ ਬੰਨੇ ਦਾ, ਘਰ ਦਾ ਕੋਈ ਨੁਕਸਾਨ ਹੋਇਆ ਜੀ?
ਬਹੁਤ ਜ਼ਿਆਦਾ ਜੀ, ਪਸ਼ੂ ਵੀ ਰੁੜੇ ਆ, ਚੌਦਾਂ ਪੰਦਰਾਂ ਪਸ਼ੂ ਰੁੜੇ। ਫਿਰ ਪੈਲੀ ਦੇ ਵਿੱਚ ਇਹਨਾਂ ਨਾਲ ਦੜ ਚੜ ਗਿਆ, ਕਸੂ ਚੜ ਗਿਆ ਤੇ ਬਹੁਤ ਬੁਰਾ ਹਾਲ ਸੀ। ਮਤਲਬ ਸਤਾਰਾਂ ਅਠਾਰਾਂ ਕਿੱਲੇ ਗੰਨਾ ਸੀ, ਉਹ ਵੀ ਖਤਮ ਹੋਇਆ। ਸੋਲਾਂ ਸਤਾਰਾਂ ਕਿੱਲੇ ਝੋਨਾ ਸੀ, ਉਹ ਵੀ ਬਿਲਕੁਲ ਖਤਮ ਹੋਇਆ।
ਤੇ ਸਰਕਾਰ ਵੀ ਕਹਿ ਰਹੀ ਹੈ ਕਿ ਪਿਛਲੇ ਦਿਨੀ ਉਹਨਾਂ ਨੇ ਕੁਝ ਕਿਸਾਨਾਂ ਨੂੰ ਪੈਸੇ ਵੀ ਦਿੱਤੇ ਆ, ਮੁਆਵਜ਼ਾ ਦਿੱਤਾ, ਕਿਆ ਤੁਹਾਨੂੰ ਮਿਲਿਆ?
ਨਹੀਂ ਸਰ, ਸਾਨੂੰ ਹਲੇ ਦੌਲਤਗੜ੍ਹ ਦਾ ਮੁਆਵਜ਼ਾ ਕੋਈ ਨਹੀਂ ਮਿਲਿਆ ਹੈਗਾ, ਇੱਕ ਰੁਪਈਆ ਵੀ ਕਿਸੇ ਨੂੰ ਵੀ।
ਤੇ ਤੁਹਾਡੇ ਇੱਥੋਂ ਦੀ ਕਿਆ ਰਿਪੋਰਟ ਬਣ ਕੇ ਗਈ ਹੈ?
ਹਾਂਜੀ ਹਾਂਜੀ, ਉਹਨਾਂ ਨੇ ਪੂਰੀ ਇਨਕੁਆਇਰੀ ਕਰਕੇ ਮਤਲਬ ਜੋ ਖਰਾਬਾ ਬਣਿਆ ਸੀ ਉਹ ਬਣਾ ਕੇ ਸਾਡੇ ਸਾਈਨ ਵਗੈਰਾ, ਆਧਾਰ ਕਾਰਡ ਤੇ ਬੈਂਕ ਅਕਾਊਂਟ ਲੈ ਲਏ ਆ, ਪਰ ਹਲੇ ਤੱਕ ਮੁਆਵਜ਼ਾ ਇੱਕ ਰੁਪਈਆ ਵੀ ਨਹੀਂ ਪਿਆ ਹੈਗਾ।
ਤੇ ਤੁਹਾਨੂੰ ਕਿੰਨੇ ਪਰਸੈਂਟ ਮੁਆਵਜ਼ਾ ਮਿਲਦਾ ਪਿਆ?
ਸਾਨੂੰ ਸੌ ਪਰਸੈਂਟ ਚਾਹੀਦਾ ਜੀ, ਸੌ ਪਰਸੈਂਟ ਦੌਲਤਗੜ੍ਹ ਦਾ ਸੌ ਪਰਸੈਂਟ ਬਣਾਇਆ ਉਹਨਾਂ ਨੇ ਤੇ ਸੌ ਪਰਸੈਂਟ ਹੀ ਚਾਹੀਦਾ ਮਿਲਣਾ।
ਤੇ ਜਿਹੜੇ ਬਾਕੀ ਕਿਸਾਨ ਨੇ ਮਿਲੇ ਆ, ਉਹਨਾਂ ਨੂੰ ਕਈਆਂ ਨੂੰ ਘੱਟ ਵੀ ਮਿਲਿਆ ਆ।
ਹਾਂਜੀ, ਕਈਆਂ ਦਾ ਜੀ ਪੰਜਾਹ ਪਰਸੈਂਟ ਬਣਾਇਆ, ਜਿਵੇਂ ਮਾਖਨਪੁਰ ਹੋ ਗਿਆ, ਤਾਸ਼ ਹੋ ਗਿਆ, ਬਰਮਾਲ ਜੱਟਾਂ ਹੋ ਗਿਆ, ਕਈਆਂ ਦਾ ਪੰਜਾਹ ਪਰਸੈਂਟ ਬਣਿਆ, ਕਈਆਂ ਦਾ ਸੱਤਰ ਬਣਿਆ, ਕਈਆਂ ਦਾ ਸੌ ਬਣਿਆ। ਉਹਨਾਂ ਨੂੰ ਕੁਝ ਕੁਝ ਪੈਸੇ ਮਿਲੇ, ਹਲੇ ਪੂਰੇ ਕੰਪਲੀਟ ਨਹੀਂ ਹੋਏ।
ਤੇ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ?
ਅਸੀਂ ਸਰਕਾਰ ਅੱਗੇ ਇਹੀ ਮੰਗ ਕਰਨੇ ਆ ਵੀ ਅਸੀਂ ਹੁਣ ਅੱਗੇ ਪੈਲੀਆਂ ਆਪਣੀਆਂ ਪੱਧਰ ਕਰਨੀਆਂ, ਸਾਨੂੰ ਮੁਆਵਜ਼ਾ ਜਲਦੀ ਜਲਦੀ ਦਿੱਤਾ ਜਾਵੇ। ਉਹਦੇ ਨਾਲ ਅਸੀਂ ਪੈਲੀ ਆਪਣੀ ਵਾਹ ਕੇ ਆਪਣੀ ਕਣਕ ਬੀਜਣੀ ਸ਼ੁਰੂ ਕਰੀਏ। ਜਿਹੜੀ ਮਾੜੀ ਮੋਟੀ ਪੈਲੀ ਪੱਧਰੀ ਹੋਵੇ, ਚਲੋ ਖਾਣ ਪੀਣ ਵਾਲੀ ਕਣਕ ਤਾਂ ਹੋ ਜੇ। ਇਸ ਕਰਕੇ ਚਲੋ ਗੰਨੇ ਦੀ ਤਾਂ ਬਰਬਾਦੀ ਹੋਈ ਹੋਈ ਆ, ਉਹ ਤਾਂ ਫਸਲ ਉਸੇ ਹਿਸਾਬ ਨਾਲ ਤਿਆਰ ਹੋਏਗੀ।